ਤਲੋਂ ਹੁੰਦੀ ਰਹਿਣਾ ਸਾਈਡ ਤੇ ਆਪੇ ਜਾ ਜੀ ਉਹ ਆ ਜਿਹੜਾ ਤੁਹਾਡਾ ਇਹ ਵੀ ਦਫਾ ਫਾਲਤੂ ਹੀ ਪਿਆ ਹਾਂਜੀ ਨਾਲ ਪੇਜ ਇਹਦੇ ਵਿੱਚ ਸਟੇਟ ਹੈ ਜੀ ਪੁਖੜਾਂ ਐ ਪੰਚਾਇਤੀ ਆ ਉਹ ਨਾਲ ਜਿਹੜਾ ਪਹਿਲਾਂ ਪੰਚਾਇਤ ਨੇ ਸਟੇਟਿੰਗ ਦੇ ਰੱਖਿਆ ਜੀ ਉਹ ਪੈਸੀ ਨਹੀਂ ਕਿੱਥੇ ਸਕੂਲ ਨੂੰ ਦੇ ਰੱਖਿਆ ਜੀ ਪਰ ਕੰਦੇ ਵਿੱਚੋਂ ਆਪਣਾ ਦਰਵਾਜ਼ਾ ਕਰਕੇ ਆਪਣਾ ਖੇਤੀਆਂ ਨੂੰ ਸਕੂਲ ਨੂੰ ਦੇ ਰੱਖਿਆ ਨਾ ਜੀ ਗਰਾਊਂਡ ਬਣਾਤਾ ਚਲੋ ਆ ਜਿਹੜੇ ਆਹ ਪੈਸੀ ਆ ਫालतੂ ਆ ਫालतੂ ਨੇ ਦਾ ਇਹ ਕੀ ਕੰਮ ਆ ਸਕਦੇ ਆ ਇਹ ਡਿਸਪੈਂਸਰੀ ਕੰਡਮ ਹੋ ਰਹੀ ਹੈ ਸਾਡੀ ਜਮੀਨ ਜੀ ਡਿਸਪੈਂਸਰੀ ਦੇਖਿਓ ਪਾਈ ਹੋਈ ਹੈ ਕਿੱਥੇ ਡਿਸਪੈਂਸਰੀ ਬਣ ਜਾ ਕੁਝ ਬਣ ਜਾ ਸਕੂਲ ਸਰ ਇਹ ਪਿੰਡ ਦੀ ਪਾਈ ਵੀ ਅੱਜ ਪਾਈ ਹੋਈ ਹੈ ਅਗਲੀ ਜਾਊਗੀ ਜੀ ਅਸੂ ਮੋ ਪਾਈ ਵੀ ਐ ਜੀ ਇਹ ਡਾਕਟਰ ਸਾਹਿਬ ਜਮਾ ਨਵੇਂ ਪਏ ਨਹੀਂ ਇਹ ਹਸਪੀਟਲ ਬਣਿਆ ਉਹਨਾਂ ਦਾ ਡਾਕਟਰ ਦਾ ਉਹ ਆਇਆ ਨਾਲੇ ਕਹਿੰਦੇ ਉਹ ਕਰਨ ਵਾਲਾ ਇਹ ਤਾਂ ਪਹਿਲਾਂ ਤੂੜੀ ਉਹਨੂੰ ਪੱਗੇ ਆਈ ਉਹ ਡਿਸਪੈਂਸਰੀ ਉਹਦਾ ਕੰਡਮ ਹੋ ਰਹੀ ਹੈ ਇਹ ਨਵੇਂ ਪਏ ਹੋਏ ਨਹੀਂ ਇਹ ਤਾਂ ਇਹਦੇ ਤੂੜੀ ਇਹਦੇ ਤੂੜੀ ਬਾ ਰਖੀਦੀ ਪਹਿਲਾਂ ਇਹਦਾ ਰਿਪੇਅਰ ਕਰਨ ਵਾਲੀ ਹੈ ਜੀ ਹਾਂ ਇਹਦਾ ਸਪਾਈ ਕਰ ਵਾਲੀ ਸਾਰੀ ਮੇਰੀ ਇੱਕੀ ਕੰਮ ਕੀ ਆ ਸਕਦੇ ਆ ਇਹ ਕੀ ਤਾਂ ਜੀ ਸਕੂਲ ਨੂੰ ਵਾਲੇ ਕੰਮ ਤੇ ਸਕੂਲ ਨੂੰ ਮਿਲ ਜੇ ਨਾਲ ਦੀ ਜਗ੍ਹਾ ਜੀ ਸਕੂਲ ਨੂੰ ਦੇ ਦਨਿਆ ਸਕੂਲ ਕਿੰਨੇ ਕਿਵੇਂ ਇਧਰ ਹੋਈ ਉਧਰ ਜਾ ਕੇ ਆਪਣਾ ਸਾਈਡ ਤੇ ਜਗ੍ਹਾ ਛੱਡ ਕੇ ਜੀ ਹੈ ਨਹੀਂ ਜਿਹੜੀ ਉਹ ਆ ਇਹਦੇ ਖੰਡਰ ਹੋ ਗਏ ਉਹ ਹਾਲ ਆ ਗਿਆ ਜੀ ਨਹੀਂ ਇਹ ਵੀ ਸਹੀ ਹੈ ਜੀ ਇਹ ਸਕੂਲ ਨੂੰ ਕਹਰੇ ਸੀ ਅਸੀਂ ਦੇਣ ਨੂੰ ਮਾਚ ਚਾਰ ਦੁਵਾਰੀ ਲਾ ਕੇ ਨਾ ਹਾਂ ਵੀ ਇਹ ਵਧੀਆ ਬਣ ਜੇ ਦਰਵਾਜ਼ੇ ਸਾਰੇ ਪੱਟ ਪੁੱਟ ਕੇ ਲੈ ਕੇ ਜੀ ਲੋਹੇ ਦੇ ਸੀ ਅੱਛਾ ਹਾਂ ਇਹ ਵੀ ਨਵੀਂ ਇਮਾਰਤ ਇਕੱਠੀ ਬਣੀ ਹੋਈ ਨਾ ਦੋਨੇ ਇਹ ਨੇ ਵੀਰੇ ਨੂੰ ਅੱਗੇ ਜੂਹੋ ਗਾੜੀ ਦੇ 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 ਸਕੂਲ ਦੇਖੋ ਜੇ ਸਕੂਲ ਦੀ ਲੋੜ ਹੈਗੀ ਹੈ ਲੋੜ ਬਹੁਤ ਜ਼ਿਆਦਾ ਲੋੜ ਖਰਜੀ ਲੋੜ ਨੂੰ ਬਹੁਤ ਲੋੜ ਹੈ ਜੇ ਸਕੂਲ ਨੂੰ ਲੋੜ ਹੈ ਤੈਨੂੰ ਦੇਖ ਲਓ ਆਪਾਂ ਕਰ ਲੈਣਾ ਇਹਨੂੰ ਸਕੂਲ ਠੀਕ ਹੈ ਜੀ ਤੁਸੀਂ ਦੋ ਜੀ ਉਹੀ ਲੈ ਨਾਲ ਇਹ ਹੈ ਕਿਹੜੇ ਡਿਵੈਲਪਮੈਂਟ ਦੀ ਕੋਕਲ ਪੈਂਚਾਇਤ ਕੋਕਲ ਪੈਂਚਾਇਤ ਜਿਸ ਨੂੰ ਕਰੋ ਇੱਥੇ ਕਰਾਓ ਠੀਕ ਇਹਨੂੰ ਠੀਕ ਹੈ ਜੀ ਜੇ ਸਕੂਲ ਦੇ ਵਿੱਚ ਵਰਤੋਂ ਖੰਡਰ ਹੋ ਰਹੀ ਹੈ ਖੰਡਰ ਹੋਣ ਨਾਲੋਂ ਤੇ ਚੰਗਾ ਸੀ ਸਕੂਲ ਦੇ ਵਿੱਚ ਇਹਨੂੰ ਵਰਤੀਏ ਚਲੋ ਆ ਲੋ ਲਓ ਜੀ आम आदमी पार्टी आम आदमी पार्टी ਜਿੰਦਾਬਾਦ ਅੱਛਾ ਹੁਣ ਕੱਲੀ ਇੱਕ ਤਾਂ ਇਹ ਬਿਲਡਿੰਗ ਪਈ ਆ ਹਾਂਜੀ ਹਾਂ ਇੱਕਾ ਇਧਰਲੇ ਪਾਸੇ ਪਈ ਪਈ ਪਾਸੇ ਪਈ ਵਧੀਆ ਹਸਪੀਟਲ ਬਣਿਆ ਹੋਇਆ ਜੀ ਰੂਮ ਰਾਮ ਚੰਗੇ ਬਣੇ ਹੋਏ ਨੇ ਸਾਰਾ ਕੁਝ ਜੀ ਇਹ ਹਾਲ ਹੈ ਜੀ ਸਾਰਾ ਨਹੀਂ ਹਸਪੀਟਲ ਨਾਲੇ ਕਹਿੰਦੇ ਡਿਸਪੈਂਸਰੀ ਪਰਾਂ ਪਈ ਡਿਸਪੈਂਸਰੀ ਅੱਗੇ ਹੈ ਜੀ ਉਹ ਖਤਮ ਹੋ ਗਈ ਉਹ ਤਾਂ ਪੁਰਾਣੀ ਹੈ ਜੀ ਇਹ ਫਿਰ ਹਸਪੀਟਲ ਕੀ ਜੀ ਹੈ ਹਸਪੀਟਲ ਹੀ ਬਣੇ ਹੋਏ ਨੇ ਪੁਰਾਣੇ ਬਣੇ ਹੋਏ ਨੇ ਜੀ 20 ਸਾਲ ਪਹਿਲਾਂ ਇੱਥੇ ਕੋਈ ਡਾਕਟਰ ਨਹੀਂ ਆਏ ਨਹੀਂ ਇਹਦਾ ਖੰਡਰ ਹੋ ਗਿਆ ਕੰਡਰ ਨਹੀਂ ਹੈਗੇ ਉਹ ਵੈਸੇ ਹਾਂ ਜੀ ਮਤਲਬ ਮਾਰਤਾ ਵਧੀਆ ਪਈਆਂ ਨੇ ਲੋਕਾਂ ਨੇ ਇੱਥੇ ਕਿਸੇ ਡ ਕਰਦੀ ਓਰੇ ਹਾਂਜੀ ਆਹੋ ਜੀ ਉਹ ਸਭ ਤੋਂ ਉਹੀ ਕਰੋ ਜੀ ਸਪੈਸਟਰੀ ਹੋ ਜੇ ਹੈ ਕੋਈ ਡਾਕਟਰ ਦਾ ਨਹੀਂ ਸਪੈਸਟਰੀ ਨਵੀਂ ਬਿਲਡਿੰਗ ਮਾਲਕੇ ਬਣ ਜਾਈ ਜੀ ਸਾਰਾ ਚਾਲੂ ਹੋ ਜਿਓ ਹੈ ਜੀ ਤਾਂ ਬਸ ਇਹਦੇ ਤੋਂ ਅੰਦਰ ਬੈਠੀ ਜਾਣਗੇ ਚਲੋ ਨਵੀਂ ਤਾਂ ਬਣੋਗੇ ਹੁਣ ਆ ਜਿਹੜੀ ਬਿਲਡਿੰਗ ਹੈ ਤੇ ਸਕੂਲ ਦੇ ਵਿੱਚ ਕੰਮ ਹੋ ਰਿਹਾ ਹੈ ਸਕੂਲ ਦੇ ਵਿੱਚ ਆਜੂਗਾ ਵੱਡਾ ਹਾਲ ਕਰ ਲਓ ਸੀ ਮੈਂ ਫਿਰ ਕਿਸ ਦਿਨ ਆਉਂਗਾ ਆ ਕੇ ਦੇਖ ਦਿਆਂਗਾ ਹਾਂਜੀ ਠੀਕ ਹੈ ਉੱਧਰ ਜਾ ਕੇ ਆਇਆ ਮੈਂ ਸਭ ਨੂੰ ਮੈਂ ਕਰਕੇ ਜਾਇਆ ਆ ਗਿਆ ਕਰੋ ਸਰਦਾਰ। ਆਓ ਜੀ ਇਧਰ ਆ ਜੀ। ਇਹਨਾਂ ਦਾ ਕਰੋ ਜਿਹੜੇ ਬਾਊ ਬ੍ਰਿੰਦਰ ਕੁਮਾਰ ਕੋ ਜਿੰਦਾਬਾਦ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜੀਓ ਸਰਦਾਰ। ਇਧਰ ਮੁੰਡਿਆਂ ਨੂੰ ਦਿਓ ਦਿਨ ਜਿਹੜੇ ਪਿੰਡ ਬਾਦਲਗੜ ਵਿਖੇ ਸਾਰੇ ਹੀ ਇਕੱਠੇ ਹੋਏ ਨਗਰ ਨਿਵਾਸੀ ਪਿੰਡ ਦੇ ਸਰਪੰਚ ਤੇ ਹੋਰ ਸਾਡੇ ਆਰਗੂ ਸਰਵਨ ਸਾਰੇ ਗਵਾਨ ਦੇ ਵਿੱਚੋਂ ਇਕੱਠੇ ਸਰਪੰਚ ਸਾਹਿਬ ਅਤੇ ਪਤਵੰਤੇ ਸੱਜਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਸ ਨਗਰ ਦੀ ਕਿਉਂਕਿ ਅਨਾਜ ਮੰਡੀ ਜਦੋਂ ਵੀ ਜਿਸ ਵੇਚਣ ਦੇ ਲਈ ਕਿਸਾਨ ਆਉਂਦੇ ਆ ਤਾਂ ਜ਼ਰੂਰਤ ਮਹਿਸੂਸ ਹੁੰਦੀ ਹੈ ਕਿ ਸਰ ਤੇ ਸ਼ੈੱਡ ਹੋਵੇ ਕਿਉਂਕਿ ਬਰਸਾਤਾਂ ਦਾ ਵੀ ਕਦੇ ਮੌਸਮ ਹੋ ਜਾਂਦਾ ਹੈ ਕਦੇ ਧੁੱਪ ਦੀ ਗੱਲ ਆ ਜਾਂਦੀ ਹੈ ਸੋ ਧੁੱਪ ਤੋਂ ਵੀ ਬਚਣ ਦੇ ਲਈ ਤੇ ਕਈ ਵਾਰੀ ਛਾਂ ਤੋਂ ਵੀ ਬਚਣ ਦੇ ਲਈ ਮੱਡਿਆਂ ਦੇ ਵਿੱਚ ਜਿਹੜੇ ਸ਼ੈੱਡ ਨੇ ਹੋ ਬਹੁਤ ਜ਼ਰੂਰੀ ਨੇ ਕਈ ਵਾਰੀ ਕੋਈ ਸਮਾਨ ਹੀ ਰੱਖਣਾ ਪੈ ਜਾਂਦਾ ਹੈ ਬਾਰਦਾਨਾ ਵਗੈਰਾ ਰੱਖਣਾ ਪੈ ਜਾਂਦਾ ਹੈ ਤੋ ਇਸ ਮੰਗ ਨੂੰ ਮੁੱਖ ਰੱਖਦੇ ਅੱਜ ਲੈਰੇ ਹਲਕੇ ਦੇ ਵਿੱਚ ਕਰੀਬ 10 ਜਗ੍ਹਾ ਜਿਹੜੇ ਉਹ ਸ਼ੈੱਡ ਨਹੀਂ ਪੱਥਰ ਤਾਂ ਰੱਖੇ ਹੀ ਜਾ ਰਹੇ ਨੇ ਠੇਕੇਦਾਰ ਨਾਲ ਆਪਲਾਇਓ ਠੇਕੇਦਾਰ ਨੂੰ ਇਹ ਅੱਜ ਆਪਾਂ ਨਹੀਂ ਪੱਥਰ ਰੱਖਣਾ ਤੇ ਕੰਮ ਕਦੋਂ ਸ਼ੁਰੂ ਕਰਨਾ ਕੱਲ੍ਹ ਤੋਂ ਸ਼ੁਰੂ ਕਰਦੇ ਕੱਲ੍ਹ ਸ਼ੁਰੂ ਕਰਦੇ ਕੱਲ੍ਹ ਸ਼ੁਰੂ ਕਰਦੇ ਇਸ ਟੀਲ ਦੇ ਬਣਾਣਾ ਸਿਰਕੋਸ਼ਾ ਹਾਂ ਕਿੰਨੇ ਦਿਨਾਂ ਚ ਬਣਾ ਦੇਵੋਗੇ 20 ਮਹੀਨੇ ਤੇ ਫਿਰ ਜਦੋਂ ਫਸਲ ਆ ਜਾਏਗੀ ਤਬੀ ਚੱਲਦਾ ਰਹੂਗਾ ਫਾਊਂਡੇਸ਼ਨ ਭਰਨ ਦੀ ਛੱਡੀ ਜੀ ਫਾਊਂਡੇਸ਼ਨ ਇਹਨੇ ਸੁੱਕੇ ਜਾਣੀ ਹੈ ਸੋ ਹੁਣ ਫਾਊਂਡੇਸ਼ਨ ਭਰਨ ਦਾ ਕੰਮ ਹੈ ਜਿਹੜਾ ਕੱਲ ਨੂੰ ਜਪਸੁੰਨ ਕੱਲ ਨੂੰ ਕੱਲ ਨੂੰ ਜਿਹੜਾ ਉਹ ਫਾਊਂਡੇਸ਼ਨ ਭਰਨ ਦਾ ਕੰਮ ਸ਼ੁਰੂ ਹੋ ਜਾਊਗਾ ਉਹ ਦੇਸ਼ਾ ਭਰ ਕੇ ਸੁੱਕ ਜਾਣਗੇ ਆ ਤੇ ਐਨੇ ਇਹਨਾਂ ਦੀ ਵੀ ਤਿਆਰੀ ਹੋ ਜੂ ਤੇ ਆਪਣਾ ਫਸਲ ਦਾ ਵੀ ਕੰਮ ਹੋ ਜੂਗਾ ਸੋ ਕਹਿਣ ਤੋਂ ਭਾਵ ਕਿ ਇਕੱਲਾ ਨਹੀਂ ਪੱਥਰ ਨਹੀਂ ਨਾਲ ਦੇ ਨਾਲ ਕੰਮ ਵੀ ਸ਼ੁਰੂ ਆ ਤੇ ਇਹ ਜਿਹੜਾ ਸ਼ੈੱਡ ਬਣਾਣਾ ਹੈ 100 ਫੁੱਟ ਲੰਬਾ ਤੇ 50 ਫੁੱਟ ਚੌੜਾ ਮਤਲਬ ਵੱਡਾ ਸ਼ੈੱਡ ਬਣਾਣਾ ਕਈ ਵਾਰੀ ਜਨਸ ਵੀ ਉੱਥੇ ਤੜੀ ਜਾਂਦੀ ਹੈ ਸੋ ਇਹਦਾ ਲਾਭ ਹੈ ਜਿਹੜਾ ਸਾਰੇ ਪਿੰਡ ਨੂੰ ਇਹ ਹੋਣ ਵਾਲਾ ਹੈ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਤੇ ਬਾਕੀ ਸਮੇ ਸਮੇ ਤੇ ਜਿਸ ਤਰ੍ਹਾਂ ਇੱਥੇ ਪਾਣੀ ਦੀ ਸਪਲਾਈ ਹੈ ਪਿੰਡ ਦੇ ਵਿੱਚ ਬਹੁਤ ਠੀਕ ਹੈ ਹਾਲਾਂਕਿ ਪਿਛੋਕੜ ਦੇ ਵਿੱਚ ਕਦੇ ਕਿਸੇ ਨੇ ਪਾਣੀ ਦੀ ਸਪਲਾਈ ਤੇ ਧਿਆਨ ਨਹੀਂ ਦਿੱਤਾ ਸਾਰੇ ਪਿੰਡਾਂ ਦੇ ਵਿੱਚ ਹੀ ਬੁਰਾ ਹਾਲ ਹੈ ਪਰ ਆਪਣੀ ਕੋਸ਼ਿਸ਼ ਹੈ ਕਿ ਪਾਣੀ ਦੀ ਸਪਲਾਈ ਵੀ ਠੀਕ ਕੀਤੀ ਜਾਵੇ ਉਸੇ ਤਰ੍ਹਾਂ ਜਿਸ ਤਰ੍ਹਾਂ ਨਹਿਰੀ ਪਾਣੀ ਦਾ ਆਪਾਂ ਨੇ ਸਪਲਾਈ ਠੀਕ ਕੀਤੀ ਹੈ ਉਹ ਨਹਿਰੀ ਪਾਣੀ ਦੀ ਕੱਲ ਵਿਧਾਨ ਸਭਾ ਦੇ ਵਿੱਚ ਵੀ ਗੱਲ ਹੋ ਰਹੀ ਸੀ ਆ ਤੁਸੀਂ ਸੁਣਿਆ ਹੋਊਗਾ ਸਾਡੇ ਵਿਭਾਗਾਂ ਤੇ ਉਂਗਲੀਆਂ ਠਾਈਆਂ ਜਾ ਰਹੀਆਂ ਹੁਣ ਹੜ ਆ ਗਏ ਕਹਿੰਦੇ ਹੜਾ ਹੁਣ ਹੜ ਕਿਸੇ ਦੇ ਵਾਸਤੇ ਵਿੱਚ ਕੋਈ ਹੈ ਦੁਨੀਆ ਦਾ ਕਾਨੂੰਨ ਬਣਿਆ ਕਿ ਪਾਣੀ ਨੂੰ ਕੋਈ ਹੱਥ ਲਾ ਕੇ ਰੋਕ ਲੂਗਾ ਪਾਣੀ ਆਇਆ ਚਾਰੇ ਪਾਸਿਓਂ ਆਇਆ ਪਰ ਮੈਂ ਸਿੱਧੀ ਕੱਲ ਉੱਥੇ ਗੱਲ ਕੀਤੀ ਸੀ ਵਿਧਾਨ ਸਭਾ ਦੇ ਵਿੱਚ ਗੱਲ ਕੀਤੀ ਸੀ ਮੈਂਨੇ ਕਿ ਸਾਡਾ ਜਿਹੜਾ ਹਲਕਾ ਹੈ ਵੈਸੇ ਤਾਂ ਸਾਰਾ ਪੰਜਾਬ ਹੀ ਆਪਣਾ ਹੈ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਵੀ ਗੱਲ ਕੀਤੀ ਸੀ ਤੇ ਗੱਲ ਵੀ ਕੀਤੀ ਸੀ ਕਿ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਦੇ ਸਦਕਾ ਦੋਨੇ ਪਾਸੇ 16 16 ਫੁੱਟ ਚੌੜਾ ਬੰਦ ਬੰਨਿਆ ਤੇ 16 ਫੁੱਟ ਚੌੜਾ ਬੰਦ ਬੰਨਣ ਦੇ ਕਰ 570 ਫੁੱਟ ਤੇ 7 ਇੰਚ ਘੱਗਰ ਜਿਹੜਾ ਹੋ ਗਿਆ ਤੇ ਜਿਹੜਾ ਅੱਜ ਤੱਕ ਕਦੇ ਕਦੀ ਹੋਇਆ ਪਹਿਲਾਂ 500 2023 ਦੇ ਵਿੱਚ ਆਪਣਾ 750 ਫੁੱਟ 3 ਇੰਚ ਘੱਗਰ ਹੋਇਆ ਤੇ 53 ਜਗ੍ਹਾ ਤੋਂ ਟੁੱਟ ਗਿਆ ਸੀ ਪਰੋਂ ਤਹ ਆਪਣਾ 7 ਇੰਚ ਵੀ ਪਹੁੰਚਣ ਤੇ 50 ਫੁੱਟ 7 ਇੰਚ ਹੋਣ ਤੇ ਵੀ ਕਗਰ ਦਾ ਨੁਕਸਾਨ ਨਹੀਂ ਹੋਇਆ ਇਹ ਸਾਰੀ ਮਿਹਨਤ ਤੁਹਾਡੇ ਲੋਕਾਂ ਦੀ ਨਾਲ ਹੈ ਕੱਲੀ ਸਰਕਾਰ ਮੈਂ ਹਮੇਸ਼ਾ ਗਿਆ ਵੀ ਕੱਲੀ ਸਰਕਾਰ ਨਹੀਂ ਕੁਝ ਕਰ ਸਕਦੀ ਸਾਰਿਆਂ ਨੇ ਪਹਿਰਾ ਦਿੱਤਾ ਤੇ ਜਿਹੜੀ ਆਪਣੇ ਮਾਰ ਹੁੰਦੀ ਤੇ ਇਹਦੇ ਪੈਸੇ ਬਾਦਸ਼ਾਹਪੁਰ ਤੋਂ ਟੁੱਟ ਜਾਂਦਾ ਸੀ ਉਦੋਂ ਮਾਰ ਹੋ ਜਾਂਦੀ ਸੀ ਸਭ ਬਾਦਸ਼ਾਹਪੁਰ ਵੀ ਹਮੇਸ਼ਾ ਟੁੱਟਦਾ ਰਿਹਾ ਪਰ ਅੱਜ ਪੂਰੇ ਪੰਜਾਬ ਦੇ ਵਿੱਚ ਘੱਗਰ ਦਰਿਆ ਦਾ ਨੁਕਸਾਨ ਨਹੀਂ ਕਿਤੇ ਹੋਇਆ ਜਿਹੜੀ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਜੇ ਟੁੱਟਿਆ ਤਾਂ ਜਾ ਕੇ ਹਰਿਆਣੇ ਦੇ ਵਿੱਚ ਟੁੱਟਿਆ ਉਹਦਾ ਵੀ ਸਾਨੂੰ ਦੁੱਖ ਹੈ ਜੇ ਇੱਥੇ ਵੀ ਜਾ ਕੇ ਕਿਸੇ ਦਾ ਨੁਕਸਾਨ ਹੋਇਆ ਉਹ ਵੀ ਸਾਡੇ ਭਰਾ ਉੱਥੇ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਤਕਲੀਫ ਹੈ ਪਰ ਪੰਜਾਬ ਦੇ ਵਿੱਚ ਕਿਤੇ ਘੱਗਰ ਨਹੀਂ ਟੁੱਟਿਆ ਇਸ ਲਈ ਸਾਰੇ ਲੋਕਾਂ ਨੇ ਬੜੀ ਹਿੰਮਤ ਕੀਤੀ ਹੈ ਸੋ ਕੁਦਰਤ ਦੀ ਕਿਰਪਾ ਦੇ ਸਦਕਾ ਜੇ ਅਸੀਂ ਤੇ ਕਹੀ ਸੀ ਕਿ ਜੇ ਸਾਡੇ ਡਿਪਾਰਟਮੈਂਟ ਨੇ ਟੇਲਾ ਤੇ ਪਾਣੀ ਪਹੁੰਚਾਇਆ ਆ 36 36 ਸਾਲਾਂ ਬਾਅਦ ਪਾਣੀ ਪਹੁੰਚਿਆ ਆ ਤੁਸੀਂ ਗਵਾਹ ਹੋ ਸਾਰੇ ਇਸ ਚੀਜ਼ ਦੇ ਪਹੁੰਚਿਆ ਨਹੀਂ ਪਹੁੰਚਿਆ ਸੋਚਿਆ ਸੀ ਕਦੇ ਵੀ ਪਾਣੀ ਪਹੁੰਚੂਗਾ ਲੋਕਾਂ ਨੇ ਉਮੀਦਾਂ ਛੱਡ ਦਿੱਤੀਆਂ ਸੀ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਸ਼ੁਰੂ ਦੇ ਵਿੱਚ ਕਿ ਅਸੀਂ ਟੇਲਾ ਤੇ ਪਾਣੀ ਪਹੁੰਚਾਵਾਂਗੇ ਉਦੋਂ ਮਜ਼ਾਕ ਕਰਦੇ ਸੀ ਦੂਜੇ ਪਾਰਟੀਆਂ ਦੇ ਸਾਥ ਇਹ ਕਿੱਥੋਂ ਬਚਾਦਣਗੇ ਪਰ ਜਦੋਂ ਇਰਾਦਾ ਪੱਕਾ ਹੋਵੇ ਤਾਂ ਸਾਰਾ ਕੁਝ ਹੋ ਜਾਂਦਾ ਸੋ ਪਾਣੀ ਆਪਾਂ ਨੇ ਸਾਰੇ ਬਚਾਤਾ ਸੋ ਪੰਜਾਬ ਸਰਕਾਰ ਤੁਹਾਡੇ ਲਈ ਹਰ ਉਹ ਕੰਮ ਕਰਨ ਤੇ ਲੱਗੀ ਹੈ ਜੋ ਵੀ ਸਰਕਾਰ ਦੇ ਹੱਥ ਵਿੱਚ ਸੀ ਹੁਣ ਵੱਡੀ ਮਾਰ ਪੈਗੀ ਕੱਲ ਸੁਣਿਆ ਉਹ ਤੋਂ ਨੇ ਬੜੀ ਚਰਚਾ ਹੋਈ ਹੈ ਕੋਈ ਕੁਝ ਕਹਿੰਦਾ ਸੀ ਕੋਈ ਕੁਝ ਕਹਿੰਦਾ ਸੀ ਤੇ ਬੜੀ ਹੈਰਾਨੀ ਹੈ ਤੇ ਤਕਲੀਫ ਵੀ ਹੁੰਦੀ ਐ ਹੁਣ ਉੱਥੇ ਕੇਂਦਰ ਦੇ ਵਜ਼ੀਰ ਆਏ ਤੇ ਉਹ ਕਹਿੰਦੇ ਜੀ ਮੈਨ ਮੇਡ ਐ ਇਹ ਇਹ ਮੈਨ ਮੇਡ ਫਲੱਡ ਨੇ ਵੀ ਬੰਦੇ ਦੁਆਰਾ ਆਏ ਹੋਏ ਫਲੱਡ ਨੇ ਉਹਦੇ ਬੰਦੇ ਫਲੱਡ ਲਿਆ ਸਕਦੇ ਨੇ ਫਿਰ ਤਾਂ ਕੰਮ ਹੀ ਸੌਖਾ ਹੋ ਜਾ ਜੇ ਬੰਦੇ ਫਲੱਡ ਲਿਆ ਸਕਣਾਂ ਤੇ ਬਰਸਾਤਾਂ ਕਰਾ ਸਕਣ ਕਹਿੰਦੇ ਜੀ ਮਾਈਨਿੰਗ ਨਾਲ ਹੋਗੀ ਉਹਨੇ ਇੱਥੇ ਤਾਂ ਮਾਈਨਿੰਗ ਨਾਲ ਹੋਵੇ ਹਿਮਾਚਲ ਚ ਕਿਹੜੀ ਮਾਈਨਿੰਗ ਸੀ ਜੰਮੂ ਕਸ਼ਮੀਰ ਦੇ ਵਿੱਚ ਕਿਹੜੀ ਮਾਈਨਿੰਗ ਸੀ ਸੋ ਇਸ ਤਰ੍ਹਾਂ ਦੀਆਂ ਗੱਲ-ਗੱਲਾਂ ਵੀ ਉੱਥੇ ਕੀਤੀਆਂ ਗਈਆਂ ਪਰ ਸਾਰਾ ਪੰਜਾਬ ਜਾਣਦਾ ਕਿ ਅੱਜ ਤੱਕ ਅਜਿਹੀ ਤਰਾਸਦੀ ਨਹੀਂ ਕਦੇ ਆਈ ਜਿਹੜੀ ਹੁਣ ਆਈ ਹੈ ਤੇ ਮੈਂ ਪਹਿਲਾਂ ਵੀ ਕਹਿ ਕੇ ਗਿਆ ਸੀ ਦੇਖੋ ਕਿੰਨੇ ਅਫਸੋਸ ਦੀ ਗੱਲ ਹੈ ਇੱਕ ਕਿ ਅੱਜ ਪੂਰੇ ਪੰਜਾਬ ਨੂੰ ਉਹਨਾਂ ਲੋਕਾਂ ਨੂੰ ਲੋੜ ਹੈ ਮਦਦ ਦੀ ਜਿਹੜੇ ਲੋਕਾਂ ਦੇ ਘਰ ਤੈਗੇ ਜਿਨ੍ਹਾਂ ਲੋਕਾਂ ਨੇ ਜ਼ਮੀਨਾਂ ਫਸਲਾਂ ਤਾਂ ਗਿੰਝ ਗਿੰਝਾ ਜਿਨ੍ਹਾਂ ਦੇ ਵਿੱਚ 4-4 ਫੁੱਟ ਰੇਤਾ ਜਮਾ ਹੋ ਗਿਆ ਕਈ ਲੋਕਾਂ ਦੀ ਜ਼ਮੀਨ ਚਰੇ ਗਈ ਦਰਿਆ ਨੇ ਮੈਂ ਜਾ ਕੇ ਆਇਆ ਸਾਰੇ ਦਸੇ ਜ਼ਿਲ੍ਹਿਆਂ ਦੇ ਵਿੱਚ ਦਰਿਆ ਨੇ ਸਾਰੀ ਜ਼ਮੀਨ ਹੀ ਰੋੜ ਕੇ ਲੈ ਗਿਆ ਜ਼ਮੀਨ ਉਹਨਾਂ ਦੇ ਕਾਗਜ਼ਾਂ 'ਚ ਜ਼ਮੀਨ ਨਵਾਂ ਜ਼ਮੀਨ ਨਹੀਂ ਰਹੀ ਉੱਤੇ ਅੱਜ ਉਹਨਾਂ ਲੋਕਾਂ ਨੂੰ ਮਦਦ ਦੀ ਲੋੜ ਹੈ ਤੇ ਸਾਡੇ ਲੀਡਰ ਆਫ ਆਪੋਜੀਸ਼ਨ ਕੀ ਕਹਿੰਦੇ ਨੇ ਕੱਲ ਵਿਧਾਨ ਸਭਾ ਦੇ ਵਿੱਚ ਕੋਈ ਪੈਸਾ ਨਾ ਦਿਓ ਕਹਿੰਦਾ ਇਹਨਾਂ ਨੂੰ ਕੋਈ ਪੈਸਾ ਨਾ ਦਿਓ ਕਹਿੰਦੇ ਕਿੰਦੀ ਸ਼ਰਮ ਦੀ ਗੱਲ ਹੈ ਅੱਜ ਲੋਕਾਂ ਨੂੰ ਲੋੜ ਹੈ ਲੋਕ ਦੇ ਰਹੇ ਨੇ ਅਜਿਹੇ ਹਾਲ ਹੋ ਗਿਆ ਤਾਂ ਹੈਰਾਨਾ ਬੜਾ ਇਸ ਜੀਤੇ ਕਿ ਸੋਚ ਕੀ ਹੋ ਰਹੀ ਹੈ ਸੋ ਇਸ ਜ਼ਰੂਰਤ ਦੇ ਵਿੱਚ ਮੈਂ ਵੀ ਤੁਹਾਨੂੰ ਕਿਹਾ ਸੀ ਇਹ ਕਿਸੇ ਨੇ ਕੀਤੀ ਵੀ ਕੋਸ਼ਿਸ਼ ਇੱਥੇ ਤੇ ਕਰੋ ਸਾਰੇ ਇੱਥੇ ਸਾਡੀ ਸੋਚ ਇਹ ਹੈ ਕਿ 3 ਕਰੋੜ ਪੰਜਾਬ ਦੇ ਜਿਹੜੇ ਲੋਕ ਨੇ ਹਰ ਬੰਦਾ ਇਹਦੇ ਜੀਹਸਾ ਪਾਵੇ ਭਾਵੇਂ ਕੋਈ 10 ਰੁਪਈਆ ਦਾ ਪਾਵੇ ਵਿੱਚ ਇਹ ਵੀ ਪਿੰਡ ਦੇ ਵਿੱਚ ਤੁਸੀਂ ਕਰਨਾ ਹੈ ਤਾਂ ਕਿ ਜਿਸ ਤਰੀਕੇ ਦੇ ਨਾਲ ਆਪਾਂ ਘੱਗਰ ਦਾ ਪਾਣੀ ਬੰਨਿਆ ਦੇ ਏਕੇ ਦੇ ਨਾਲ ਬੰਨਿਆ ਸੇ ਇੱਕੇ ਦੇ ਵਿੱਚ ਬਰਕਤ ਹੈ। ਇਸੇ ਤਰ੍ਹਾਂ ਅਸੀਂ ਵੀ ਉੱਥੇ ਜਾ ਕੇ ਕਿਏ ਵੀ ਅਸੀਂ ਤੁਹਾਡੇ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜੇ। ਨਾਲ ਇੱਕ ਹੋਰ ਹੈ ਹਮੇਸ਼ਾ ਲੋਕ ਤਾਂ ਆਪਣੇ ਨਾਲੇ ਖੜਦੇ ਰਹੇ ਨੇ। ਅਫਰ ਤੋਂ ਮੌਕੇ ਪਹਿਲੀ ਵਾਰੀ ਮਿਲੇ। ਪਹਿਲਾਂ ਆਪਣੇ ਪਿੱਛੇ ਲੋਕ ਕੀ ਕੁਝ ਲੈ ਕੇ ਆਉਂਦੇ ਰਹੇ ਹਰ ਸਾਲ ਲੈ ਕੇ ਆਉਂਦੇ ਰਹਿੰਦੇ ਕਿ ਹਰ ਹਰ ਸਾਲ ਹੀ ਆ ਜਾਂਦੇ ਸੀ ਉਹ। ਸੋ ਇਸ ਕਰਕੇ ਇਹਦੇ ਵਿੱਚ ਵੀ ਆਪਾਂ ਨੇ ਆਪਣਾ ਸਹਯੋਗ ਹੈ ਜਿਹੜਾ ਹੋ ਵੀ ਕਰਨਾ ਹੈ। ਤੇ ਬਾਕੀ ਹੋਰ ਕੋਈ ਗੱਲ ਹੈ ਜਿਹੜੀ ਵਿਸ਼ੇਸ਼ ਹਰ ਪਿੰਡ ਦੇ ਵਿੱਚ ਨੇ ਜਿਹੜੇ ਉਹਨ ਇਸ ਤੋਂ ਬਾਅਦ ਸਟੇਡੀਅਮਾਂ ਦਾ ਚਲਾਉਣਾ ਹੈ ਪਾਰਕਾਂ ਦਾ ਚਲਾਉਣਾ ਉਹ ਕੰਮ ਸ਼ੁਰੂ ਕਰ ਲੈਣੇ ਨੇ ਸੜਕਾਂ ਦੀ ਕਿਰਬ ਕਾਫੀ ਕਿੰਨੀਆਂ ਸੜਕਾਂ ਨੇ ਇੱਥੇ ਐਸ.ਡੀ. ਸਾਹਿਬ ਹੈ 3 ਸੜਕਾਂ ਨੇ 3 ਸੜਕਾਂ ਨੇ ਮੂਹਨਕਦਿਆਂ ਸੋ ਆਪਣੇ ਮੂਹਨਕਦਿਆਂ ਜਿਹੜੀਆਂ ਤੇ ਸੜਕਾਂ ਨੇ ਜਿਹੜੀਆਂ ਪਾਸ ਹੋ ਚੁੱਕੀਆਂ ਨੇ ਕਰਾਵਾਗੇ ਕੰਮ ਇਹ ਦੂਸਰੇ ਸੀਜ਼ਨ ਤੋਂ ਬਾਅਦ ਸ਼ੁਰੂ ਹੋ। ਸੋ ਸੜਕਾਂ ਦਾ ਕੰਮ ਵੀ ਆਪਣਾ ਸ਼ੁਰੂ ਹੋ ਜਾਣਾ ਹੈ। ਪੋਲਾਂ ਦਾ ਸਾਰੇ ਬਣੇ ਗਿਆ ਜਿਹੜੇ ਜਿਹੜੇ ਪੁਲ ਜਿਵੇਂ ਤੁਸੀਂ ਨੇ ਕਹੇ ਤੇ ਆਬਾਦਨਗੜ੍ਹ ਤੋਂ ਨਵੇਂ ਗੋਲੀ ਸੜਕ ਤੇ ਝੰਬੋ ਵਾਲੀ ਝੋਤੇ ਜਿਹੜਾ ਵੱਡਾ ਪੁਲ ਸੀ ਉਹ ਵੀ ਪਿਛਲੇ 20 ਸਾਲਾਂ ਤੋਂ ਲਟਕਦਾ ਪਿਆ ਤੇ ਉਹ ਵੀ ਆਪਣਾ ਬਣ ਗਿਆ ਚੱਲੂ ਹੋ ਗਿਆ। ਹਾਂਜੀ ਚੱਲੂ। ਚੱਲੂ। ਅਸਾਂ ਨਾ ਨਵੇਂ ਗੋਲੇ ਵੀ ਖੜੇ ਨੇ। ਬਾਦਲੇ ਬਰਾਲੇ ਬੈਠੇ ਨੇ ਉਹ ਚਾਲੂ ਹੋ ਗਿਆ ਸੋ ਮੇਰਾ ਕਹਿਣ ਤੋਂ ਭਾਵ ਹਰ ਤਰੀਕੇ ਦੇ ਨਾਲ ਸਰਕਾਰ ਤੁਹਾਡੇ ਨਾਲ ਹੈ ਬਤ ਉਸ ਵੀ ਚੱਲ ਰਹੀ ਹੈ ਬਤ ਉਸ ਵੀ ਚੱਲ ਰਹੀ ਹੈ ਤੇ ਅੱਜ ਇਹ ਨਵੀਂ ਜਿਹੜੀ ਹੈ ਸ਼ੈਡ ਦੀ ਸ਼ੁਰੂਆਤ ਇਸ ਦੀ ਮੈਂ ਤੁਹਾਨੂੰ ਇੱਕ ਦਮ ਫੇਰ ਵਧਾਈ ਦਿੰਦਾ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ ਤੇ ਮੈਂ ਅੱਜ ਨੌਂੇ ਜਗ੍ਹਾ ਜਾਣਾ ਜਿੱਥੇ ਜਿੱਥੇ ਇਹ ਸ਼ੈਡਾਂ ਦਾ ਕੰਮ ਸ਼ੁਰੂ ਕਰਾਉਣਾ ਹੈ so